ਸਤਿ ਸ਼੍ਰੀ ਅਕਾਲ ਜੀ ਸਾਰੇ ਆਂਗਣਵਾੜੀ ਵਰਕਰਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੋਸ਼ਣ ਟਰੈਕਰ ਵਿੱਚ VHSND ਜੋ ਕਿ ਆਪਾਂ ਪਹਿਲਾਂ ਵੀ ਕਰਦੇ ਸੀਗੇ, ਜੋ ਮੰਥ ਵਿੱਚ ਇੱਕ ਵਾਰ ਹੁੰਦੀ ਹੈ। ਇਸ ਵਾਰ VHSND ਕਰਨ ਦੇ ਕੋਈ ਨਵੇਂ ਸਟੈਪ ਆਏ ਤੇ ਉਹ ਨਵੇਂ ਸਟੈਪ 'ਚ VHSND ਕਿੱਦਾਂ ਕਰਨੀ ਹੈ, ਜੋ ਕਿ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਪੋਸ਼ਣ ਟਰੈਕਰ ਵਿੱਚ VHSND open ਕਿਵੇਂ ਕਰਨੀ ਹੈ, ਤੇ ਸਭ ਨੇ ਆਪਣੇ ਆਪਣੇ ਪੋਸ਼ਣ ਟਰੈਕਰ ਨੂੰ ਓਪਨ ਕਰ ਲੈਣਾ। ਓਪਨ ਕਰਕੇ ਇਹਦੇ ਵਿੱਚ ਮੋਰ ਨੀਚੇ ਬਟਨ ਬਣਿਆ ਹੋਇਆ ਹੈ, ਉਸ ਮੋਰ ਬਟਨ 'ਤੇ ਜਾ ਕੇ ਉੱਥੇ ਟੱਚ ਕਰਦੇ ਹੋਏ ਇਹਦੇ ਵਿੱਚ ਇੱਕ ਪੇਜ ਆਊਗਾ। ਇਸ ਪੇਜ ਦੇ ਵਿੱਚ ਇਵੈਂਟਸ ਨਾਮ ਦੀ ਆਪਸ਼ਨਸ ਲਿਖੀ ਹੋਈ ਹੈ। ਆਪਣੇ ਕੋਲ ਉੱਪਰ ਇਵੈਂਟਸ ਨਾਮ ਦੀ ਆਪਸ਼ਨ ਲਿਖੀ ਹੋਈ ਹੈ ਆ ਰਹੀ। ਇਸ ਇਵੈਂਟਸ ਆਪਸ਼ਨ ਵਿੱਚ ਜਾਣਾ ਹੈ ਤੇ ਇਸ ਆਪਸ਼ਨ ਵਿੱਚ ਜਾ ਕੇ ਇਹਦੇ ਤੇ ਟੱਚ ਕਰਨਾ। ਤੁਹਾਡੇ ਕੋਲ ਇੱਕ ਆਪਸ਼ਨ ਮਿਲੇਗੀ ਅੱਗੋਂ VHSND, ਯਾਨੀ Village Health Sanitation Nutrition Day, ਇੱਕ ਸਵੱਛਤਾ ਪੂਰਵਕ ਜਿਹਨੂੰ ਤੁਸੀਂ ਟੀਕਾਕਰਨ ਡੇ ਕਹਿੰਦੇ ਹੋ, ਉਹ ਮਨਾਉਂਦੇ ਹੋ ਆਪਣੇ ਆਂਗਣਵਾੜੀ ਸੈਂਟਰਾਂ ਵਿੱਚ, ਸਭ 'ਚ ਮਨਾਇਆ ਜਾਂਦਾ ਹੈ। ਇਸ ਡੇ ਨੂੰ ਮਨਾਉਣ ਬਾਅਦ ਇਹਦੀ ਡਾਟਾ ਐਂਟਰੀ ਕਿਵੇਂ ਕਰਨੀ ਹੈ, ਸੋ ਆਪਾਂ ਅੱਜ ਕਰਾਂਗੇ। VHSND ਨੂੰ ਓਪਨ ਕੀਤਾ, ਇਹਦੇ ਵਿੱਚ ਜੋ ਪੇਜ ਆਏਗਾ ਉਹ ਕਹਿ ਰਿਹਾ "You have not added any VHSND", ਤੁਸੀਂ ਇਸ ਮਹੀਨੇ ਦੀ ਕੋਈ VHSND fill ਨਹੀਂ ਕੀਤੀ ਡਿਟੇਲ। ਤੇ ਫਿਲ ਕਰਨ ਵਾਸਤੇ ਐਡ VHSN detail, ਇਸ ਬਲੂ ਕਲਰ ਦੇ ਨਾਮ ਤੇ ਟੱਚ ਕਰੋ। ਅੱਗੋਂ ਪੁੱਛ ਰਿਹਾ ਐਕਚੁਅਲ ਦਾ ਡੇਟ, ਕਿ ਤੁਸੀਂ ਆਪਣੇ ਸੈਂਟਰ ਵਿੱਚ VHSND ਮਨਾਈ ਗਈ, ਟੀਕਾਕਰਨ ਕੈਂਪ ਹੋਊਗਾ, ਉਸ ਦਿਨ ANM, ਆਸ਼ਾ ਵਰਕਰ ਜੋ ਵੀ ਹਾਜ਼ਰ ਹੁੰਦੇ, ਇਹ ਸਾਰੀ ਡਿਟੇਲ ਇੱਥੇ ਫਿਲ ਕਰਨੀ ਹੈ। ਇਸ ਦਾ ਤੁਸੀਂ ਆਪਣਾ ਭਰਪੂਰ ਪ੍ਰੋਪਰ ਰਜਿਸਟਰ ਵੀ ਬਣਾਇਆ ਹੋਣਾ, ਉਹਦੇ ਅਕੋਰਡਿੰਗ ਡਾਟਾ ਐਂਟਰੀ ਮੌਕੇ 'ਤੇ ਕਰਨੀ ਹੈ। ਸਭ ਤੋਂ ਪਹਿਲਾਂ ਡੇਟ, ਉੱਪਰ ਵਾਲੇ ਬਾਕਸ ਵਿੱਚ ਡੇਟ ਦਾ, ਐਕਚੁਅਲ ਡੇਟ ਦਾ ਮਤਲਬ ਹੈ ਕਿ ਆਪਣੇ ਕੋਲ ਜਿਹੜਾ VHSND ਮਨਾਈ ਜਾਂਦੀ ਹੈ, ਉਹ ਕਿਸ ਡੇਟ ਨੂੰ ਮਨਾਈ ਜਾ ਰਹੀ ਹੈ। ਇਸ ਡੇਟ ਬਾਕਸ ਤੋਂ ਡੇਟ ਓਪਨ ਕਰਨੀ। ਸਪੋਜ਼ ਕਰੋ ਤੁਸੀਂ ਅੱਜ ਕੋਈ ਹੋਰ ਤਰੀਕ ਹੋ ਗਈ, ਜਿਸ ਦਿਨ ਮਨਾਇਆ ਉਸ ਦਿਨ ਦੀ ਡੇਟ ਇੱਥੇ ਫਿਲ ਕਰਨੀ ਹੈ। ਜਿਵੇਂ 22 ਜਨਵਰੀ ਨੂੰ ਮਨਾਇਆ ਹੈ, ਉਸ ਦਿਨ ਉਹਦੀ ਡੇਟ ਪਾਈ। ਉਸ ਤੋਂ ਬਾਅਦ ਨੀਚੇ ਹੈ ਪਾਰਟੀਸਪੈਂਟਸ। ਪਾਰਟੀਸਪੈਂਟ ਦਾ ਮਤਲਬ ਹੁੰਦਾ ਹੈ ਕਿੰਨਿਆਂ ਨੇ ਭਾਗ ਲਿਆ। ਭਾਗ ਜਿਵੇਂ ਕਿ ਆਪਣੇ ਕੋਲ ਉੱਥੇ ਆਂਗਣਵਾੜੀ ਵਰਕਰ ਤਾਂ ਆਪਾਂ ਹੈਗੇ ਆ, ਆਂਗਣਵਾੜੀ ਵਰਕਰ ਹੈਲਪਰ ਵੀ ਮੌਜੂਦ ਸੀ, ANM ਵੀ ਮੌਜੂਦ ਸੀ। ਉਸ ਤੋਂ ਇਲਾਵਾ ICDS supervisor ਤੁਹਾਡੇ ਕੋਲ ਆਏ ਨੇ, ਉਹਨਾਂ ਦਾ ਨਾਮ ਵੀ ਦੇਖਣਾ। ਆਸ਼ਾ ਵਰਕਰ ਵੀ ਸੀ। MPWW, ਇਹ ਹੈਲਥ ਡਿਪਾਰਟਮੈਂਟ ਰਿਗਾਰਡਿੰਗ ਹੈ, ਜੋ ਆਏ ਸੀ ਤਾਂ ਉਹਨਾਂ ਦਾ ਨਾਮ ਇੱਥੇ ਟੱਚ ਕਰਨਾ। ਤੇ ਅਦਰ ਦਾ ਮਤਲਬ ਕੋਈ ਹੋਰ ਮੁਲਾਜ਼ਮ ਵੀ ਸੀ ਇਸ ਤੋਂ ਇਲਾਵਾ ਹੈਲਥ ਦੇ ਜਾਂ ਆਪਣੀ ICDS department ਦੇ, ਤੇ ਉਹਨਾਂ ਦੇ ਬਾਰੇ ਅਦਰ 'ਚ ਟਿਕ ਕਰਨਾ ਹੈ। DPO ਤੇ CDPO ਵੀ ਜੇ ਆਉਂਦੇ ਨੇ ਤਾਂ ਉੱਥੇ ਵੀ ਟਿਕ ਕਰਨਾ ਹੈ। ਤੇ ਇਹਦੇ ਵਿੱਚ ਜੋ ਜੋ ਪਰਸਨਸ ਹਾਜ਼ਰ ਹੋਏ ਸੀ, ਉਹਨਾਂ ਨੂੰ ਇੱਦਾਂ ਬਾਕਸ ਨੂੰ ਟਿਕ ਕਰਨਾ ਹੈ। ਆਸ਼ਾ worker, anganwadi worker, anganwadi helper, ANM, ਆਸ਼ਾ, ਸੁਪਰਵਾਈਜ਼ਰ ਜੇ ਆਏ ਹਨ, ਜੇ ਉਹਨਾਂ ਦੀ ਹਾਜ਼ਰੀ ਉੱਥੇ ਪਈ ਆ ਤੇ ਆਪਾਂ ਇੱਥੇ ਟਿਕ ਕਰਾਂਗੇ। ਜੇ ਨਹੀਂ ਪਈ ਤਾਂ ਤੁਸੀਂ ਇੱਥੇ ਟਿਕ ਨਹੀਂ ਕਰੋਗੇ। ਜੋ ਜੋ ਪਰਸਨ ਉੱਥੇ MPW health ਵਾਲੇ ਪਰਸਨਸ ਹੈ, ਜੇ ਆਏ ਸੀ ਟਿਕ, ਜੇ ਨਹੀਂ ਆਏ ਤੇ ਉੱਥੇ ਨਹੀਂ ਟਿਕ ਕਰਨਾ।
ਅਦਰ ਦੇ ਵਿੱਚ ਕੋਈ ਹੋਰ ਪਰਸਨ ਵੀ ਹੋ ਸਕਦਾ ਹੈ। ਜਿਵੇਂ ਮੰਨ ਲਓ ਕੋਈ ਅਦਰ ਤਰ੍ਹਾਂ ਦੀ ਪੋਸਟ 'ਤੇ ਪਰਸਨਸ ਆਉਂਦੇ ਨੇ, ਉਹਨਾਂ ਤੁਸੀਂ ਨਾਮ ਟਿਕ ਕਰ ਸਕਦੇ ਹੋ। ਉਸ ਤੋਂ ਇਲਾਵਾ ਉਸ ਸਮੇਂ ਪ੍ਰੈਗਨੈਂਟ, ਯਾਨੀ ਕਿ ਇੱਕ ਪੁੱਛਿਆ ਜਾ ਰਿਹਾ ਬੈਨੀਫਿਸ਼ਰੀ, ਬੈਨੀਫਿਸ਼ਰੀ ਮਤਲਬ ਲਾਭਪਾਤਰੀ, ਜਿਨ੍ਹਾਂ ਦਾ ਟੀਕਾਕਰਨ ਹੁੰਦਾ ਪਿਆ। ਉਸ ਸਮੇਂ ਕਿੰਨੀਆਂ ਗਰਭਵਤੀ ਗੱਲ ਆਈਆਂ, ਕਿੰਨੀਆਂ ਨਰਸਿੰਗ ਮਾਵਾਂ ਬੁਲਾਈਆਂ, ਕਿੰਨੇ ਬੱਚੇ। ਬੱਚਿਆਂ ਦੇ ਰਿਗਾਰਡਿੰਗ ਤੇ ਗੱਲ ਆਈ ਤੇ ਬੱਚੇ 0 ਤੋਂ 6 ਸਾਲ ਦੇ ਵਿੱਚ ਆਉਂਦੇ ਨੇ। ਅਡੋਲਸੈਂਟ ਜਿਹੜੀਆਂ ਆਪਾਂ ਨੂੰ 11 ਤੋਂ 18 ਵਿੱਚ ਆਉਂਦੀਆਂ, ਤੇ ਮਦਰਸ, ਬੱਚਿਆਂ ਦੀ ਮੰਮੀਜ਼ ਵੀ, ਤੇ ਗਾਰਡੀਅਨ ਦਾ ਮਤਲਬ ਕਿਸੇ ਦਾ ਪਾਪਾ, ਕਿਸੇ ਦਾ ਦਾਦਾ ਦਾਦੀ ਵੀ ਆਏ ਸੀ, ਤੇ ਉਹਨਾਂ ਦੀ ਗਿਣਤੀ। ਇੱਥੇ ਤੁਸੀਂ ਹੁਣ ਗਿਣਤੀ ਫਿਲ ਕਰਨੀ ਹੈ ਜੋ ਉੱਥੇ ਨੋਟ ਕੀਤੀ ਸੀ। ਜਿਵੇਂ ਕਿ ਹੁਣ ਫਿਲ ਕਰਨੀ ਮੈਂ ਗਿਣਤੀ। ਇਹ ਇੱਕ ਡਾਟਾ ਮੈਨੂੰ ਦਿੱਤਾ ਗਿਆ ਵਰਕਰ ਵੱਲੋਂ, ਮੈਂ ਫਿਲ ਕੀਤਾ ਕਿ ਉਹਦੇ ਪ੍ਰੈਗਨੈਂਟ ਤਿੰਨ ਪ੍ਰੈਗਨੈਂਟ ਦਾ ਐਂਟੀਨੇਟਲ ਚੈੱਕਅਪ ਹੋਇਆ ਸੀ, ਇਸ ਲਈ ਤਿੰਨ ਪ੍ਰੈਗਨੈਂਟ ਬੁਲਾਈ ਗਈਆਂ। ਨਰਸਿੰਗ ਮਾਵਾਂ ਜਿਹੜੀ ਆਈਆਂ ਸੀ ਬੱਚਿਆਂ ਨੂੰ ਲੈ ਕੇ, ਉਹਨਾਂ ਦਾ ਅਸੀਂ ਚੈੱਕਅਪ ਕਰਨਾ ਸੀਗਾ ਬੱਚਿਆਂ ਦਾ, ਉਸ ਲਈ ਬੁਲਾਇਆ ਗਿਆ। ਅਤੇ ਬੱਚੇ ਜਿਹੜੇ ਸਾਡੇ ਕੋਲ ਟੀਕਾਕਰਨ ਲਈ ਪੈਂਡਿੰਗ ਸੀਗੇ, ਅਸੀਂ ਉਹਨਾਂ 16 ਬੱਚਿਆਂ ਨੂੰ ਬੁਲਾਇਆ। ਅਡੋਲਸੈਂਟ ਕੋਈ ਕਿਸ਼ੋਰੀ ਕੁੜੀਆਂ ਨਹੀਂ ਆਈਆਂ, ਇਸ ਲਈ ਬਾਕਸ ਖਾਲੀ ਛੱਡਤਾ। ਸਾਰੇ ਬਾਕਸ ਨਹੀਂ ਖਾਲੀ ਛੱਡ ਸਕਦੇ ਆਪਾਂ ਨੂੰ, ਜਿੰਨੇ ਜਿੰਨੇ ਪਰਸਨਸ ਆਉਣਗੇ, ਉਨੇ ਉਨੇ ਬਾਕਸ ਫਿਲ ਕਰਨੇ। ਇਹ ਨਹੀਂ ਸਾਰੇ ਬਾਕਸ ਨੂੰ ਖਾਲੀ ਛੱਡ ਨਹੀਂ ਸਕਦੇ, ਇਹ ਨਹੀਂ ਤਾਂ ਫਿਲ ਨਹੀਂ ਕਰੇਗਾ। ਕੁਛ ਦੋ ਬਾਕਸ ਜਾਂ ਫਿਰ ਜਿਵੇਂ ਮੰਨ ਲਓ ਬੱਚਿਆਂ ਦੀ ਮਦਰਸ ਵੀ ਆਈਆਂ ਸੀ, ਕੁਛ ਛੋਟੇ ਬੱਚਿਆਂ ਦੀਆਂ, ਉਹ ਛੇ ਕੁ ਮਾਵਾਂ ਆਈਆਂ ਸੀ, ਗਾਰਡੀਅਨਸ ਮਤਲਬ ਕਿਸੇ ਦਾ ਪਾਪਾ ਆਏ ਸੀ, ਕਿਸੇ ਦਾ ਦਾਦਾ ਆਇਆ ਸੀ, ਉਹਨਾਂ ਨੂੰ ਅਸੀਂ ਮੌਕੇ 'ਤੇ ਇੱਥੇ ਲਿਖ ਲਿਆ। ਉਸ ਤੋਂ ਬਾਅਦ ਨੈਕਸਟ ਬਟਨ 'ਤੇ ਪ੍ਰੈਸ ਕਰਾਂਗੇ। ਨੈਕਸਟ ਬਟਨ ਤੋਂ ਬਾਅਦ ਇਹ ਅਗਲੇ ਸਟੈਪ 'ਤੇ ਆਏਗਾ। ਪਾਰਟੀਸਪੈਂਟਸ ਬਾਕਸ complete ਹੋ ਗਿਆ। ਹੁਣ ਨੈਕਸਟ, ਉਹ ਤੋਂ ਬਾਅਦ ਨੈਕਸਟ, ਉਸ ਤੋਂ ਬਾਅਦ ਬਾਕਸ ਬਣਿਆ ਹੋਇਆ ਵੈਕਸੀਨੇਸ਼ਨ, ਯਾਨੀ ਕਿ ਟੀਕਾਕਰਨ। ਉਸ ਦਿਨ ਆਪਣਾ ਟੀਕਾਕਰਨ ਵੀ ਹੁੰਦਾ ਹੈ ਇਸ ਕੈਂਪ ਵਿੱਚ। ਅਤੇ ਟੀਕਾਕਰਨ ਵਿੱਚ ਤੁਸੀਂ ਸਭ ਨੇ ਦੱਸਣਾ ਵੈਕਸੀਨੇਸ਼ਨ ਕਿੰਨਾ ਕਿੰਨਾ ਦੀ। ਉਸ ਦਿਨ ਪ੍ਰੈਗਨੈਂਟ ਨੂੰ ਐਂਟੀਨੇਟਲ ਚੈੱਕਅਪ ਹੋਇਆ, TT1 ਕਿਸੇ ਨੂੰ ਲੱਗਾ ਹੈ, ਤੁਹਾਡੇ ਕੋਲ ਕਿੰਨੀਆਂ ਪ੍ਰੈਗਨੈਂਟਸ ਆਈਆਂ ਸੀ, ਉਹਨਾਂ ਦਾ ਚੈੱਕਅਪ ਹੋਇਆ ਤਾਂ ਉਹਨਾਂ ਨੂੰ ਟੀਕਾ ਲੱਗਾ, ਅਤੇ ਜਿਨ੍ਹਾਂ ਨੂੰ ਲੱਗਾ ਉਹਨਾਂ ਦਾ ਨਾਮ। ਨਰਸਿੰਗ ਨੂੰ ਕੋਈ ਚੈੱਕਅਪ ਨਹੀਂ ਹੋਇਆ, ਕੋਈ ਟੀਕਾਕਰਨ ਲੱਗਾ ਨਹੀਂ, ਅਤੇ ਡਾਟਾ ਜੇ ਲੱਗਾ ਹੋਏਗਾ ਕਿਸੇ ਬੱਚੇ ਨੂੰ, ਨਰਸਿੰਗ ਮਾਂ ਨੂੰ ਤੁਸੀਂ ਦੱਸਣਾ, ਅਦਰਵਾਈਜ਼ ਜ਼ੀਰੋ। ਅਤੇ ਜ਼ੀਰੋ ਮਤਲਬ ਫਿਲ ਕਰਨ ਦੀ ਲੋੜ ਨਹੀਂ ਆਟੋਮੈਟਿਕਲੀ। ਬੱਚੇ ਜਿਨ੍ਹਾਂ ਨੂੰ, ਛੋਟੇ ਬੱਚਿਆਂ ਨੂੰ BCG ਲੱਗਾ, ਕਿਸੇ ਨੂੰ ਉਹ ਪੈਂਟਾ 1, ਪੈਂਟਾ 2 ਲੱਗਾ, ਉਹ ਡੇਟਾ ਪਾ ਦੇਣਾ ਵੀ ਇੰਨੇ ਨੂੰ ਪੈਂਟਾ 1, 2 ਲੱਗਾ ਬੱਚਿਆਂ ਨੂੰ, ਇੱਥੇ ਡਾਟਾ। ਅਡੋਲਸੈਂਟ ਕਿਸੇ ਕਿਸ਼ੋਰੀ ਕੁੜੀ ਨੂੰ ਵੈਕਸੀਨੇਸ਼ਨ ਲੱਗੀ ਹੈ ਤਾਂ ਉਹਦਾ ਡਾਟਾ। ਉਸ ਤੋਂ ਨੈਕਸਟ ਅਗਲਾ ਪਾਰਟ ਆ ਗਿਆ ਆਪਣੇ ਕੋਲ ਸਪਲੀਮੈਂਟਸ। ਸਪਲੀਮੈਂਟਸ ਦਾ ਮਤਲਬ ਹੈ ਕੋਈ ਜਿਨ੍ਹਾਂ ਨੂੰ ਆਇਰਨ ਦੀ ਗੋਲੀਆਂ ਦਿੱਤੀਆਂ ਜਾਂ ਵਿਟਾਮਿਨ, ਕੈਲਸ਼ੀਅਮ ਦੀ ਗੋਲੀਆਂ ਦਿੱਤੀਆਂ, ਉਹਨਾਂ ਦਾ ਡਾਟਾ ਫਿਲ ਕਰਨਾ। ਤੁਸੀਂ ਕਿੰਨਿਆਂ ਨੂੰ ਸਪਲੀਮੈਂਟਸ ਦਿੱਤੇ, ਜਿਵੇਂ ਕਿ ਪ੍ਰੈਗਨੈਂਟਸ ਨੂੰ, ਗਰਭਵਤੀਆਂ ਨੂੰ ਅਸੀਂ IFA, vitamin, iron folic acid ਦੀ ਗੋਲੀਆਂ ਦਿੱਤੀਆਂ, ਜਿਵੇਂ ਤਿੰਨ ਪ੍ਰੈਗਨੈਂਟ, ਇੱਥੇ ਪ੍ਰੈਗਨੈਂਟ ਦੇ ਹਿਸਾਬ ਨਾਲ ਗਿਣਤੀ ਜਾ ਰਹੀ ਆ, ਪ੍ਰੈਗਨੈਂਟ ਦੇ ਹਿਸਾਬ ਨਾਲ, ਨਰਸਿੰਗ ਦੇ ਹਿਸਾਬ ਨਾਲ। ਉਹਨਾਂ ਨੂੰ ਵਿਟਾਮਿਨ ਏ ਦੀ ਗੋਲੀਆਂ ਦਿੱਤੀਆਂ, ਅਲਬੈਂਡਾਜ਼ੋਲ ਗੋਲੀਆਂ ਅਸੀਂ ਬੱਚਿਆਂ ਨੂੰ ਦਿੱਤੀਆਂ, 10 ਬੱਚਿਆਂ ਨੂੰ ਖਿਲਾਈਆਂ, ਪੰਜ ਬੱਚਿਆਂ ਨੂੰ ਖਿਲਾਈਆਂ, ਉਹਨਾਂ ਦੀ ਗਿਣਤੀ। ਕੈਲਸ਼ੀਅਮ ਦੀ ਗੋਲੀਆਂ ਵੱਡਿਆਂ ਨੂੰ ਦਿੱਤੀਆਂ, ਛੋਟਿਆਂ ਨੂੰ ਦਿੱਤੀਆਂ, ਉਹਨਾਂ ਦੀ ਗਿਣਤੀ, ਅਸੀਂ ਜੋ ਜੋ ਸਪਲਾਈ ਕੀਤੀ ਉੱਥੇ। ਉਸ ਤੋਂ ਬਾਅਦ ਟੈਸਟਿੰਗ ਚੈੱਕਅਪ, ਇਹਦੇ ਵਿੱਚ ਉਹਨਾਂ ਦਾ ਜਿਹੜਾ ਅਸੀਂ ਪ੍ਰੈਗਨੈਂਟਸ ਆਈਆਂ ਸੀ, ਉਹਨਾਂ ਵਿੱਚੋਂ ਟੈਸਟਿੰਗ HB ਕਿੰਨਾ ਦਾ ਟੈਸਟ ਕੀਤਾ, HB ਦਾ ਮਤਲਬ ਖੂਨ, ਜਿੰਨੀਆਂ ਪ੍ਰੈਗਨੈਂਟਸ ਅਸੀਂ ਚੈੱਕ ਕੀਤਾ, ਬਲੱਡ ਸ਼ੂਗਰ ਟੈਸਟ ਹੋਇਆ ਕਿ ਨਹੀਂ ਹੋਇਆ, ਇਹ ਐਂਟੀਨੇਟਲ ਚੈੱਕਅਪ 2 ਦਾ ਹੋਇਆ, 3 ਦਾ ਹੋਇਆ, ਇਹ ਦੱਸਣਾ।
ਉਸ ਤੋਂ ਨੈਕਸਟ ਹੈ, ਇਹ ਸਾਰੇ ਕਾਲਮ ਆਪਾਂ ਖਾਲੀ ਨਹੀਂ ਛੱਡ ਸਕਦੇ। ਕੁਝ ਇੱਕ ਇੱਕ ਦੋ ਦੋ ਖਾਲੀ ਛੱਡ ਸਕਦੇ ਹਾਂ, ਸਾਰੇ ਨਹੀਂ ਛੱਡ ਸਕਦੇ। ਜਿਵੇਂ ਮੰਨ ਲਓ ਟੈਸਟਿੰਗ 'ਚ ਤੁਸੀਂ ਕੋਈ ਵੀ ਨਾ ਕਰੋ, ਫਿਰ ਇਹ ਫਿਲ ਨਹੀਂ ਹੋਣਾ। ਇਸ ਲਈ ਸਾਰੇ ਕਾਲਮਸ ਫਿਲ ਕਰਨਾ ਜ਼ਰੂਰੀ ਹੈ। ਅਗਲਾ ਕਾਲਮ ਆਪਣੇ ਕੋਲ ਗਰੋਥ ਮੋਨੀਟਰਿੰਗ। ਉਸ ਦਿਨ ਆਪਾਂ weight height ਵੀ ਤਾਂ ਕਰਦੇ ਹਾਂ, ਜਿਵੇਂ ਪ੍ਰੈਗਨੈਂਟਸ ਨੂੰ ਐਂਟੀਨੇਟਲ ਚੈੱਕਅਪ ਕਰਵਾਉਂਦੇ ਹਾਂ ਅਤੇ ਕਿੰਨੀਆਂ ਪ੍ਰੈਗਨੈਂਟਸ ਦਾ ਭਾਰ ਚੈੱਕਅਪ ਕੀਤਾ ਗਿਆ, ਕਿੰਨੀਆਂ ਬੱਚਿਆਂ ਦਾ ਭਾਰ ਚੈੱਕਅਪ ਕੀਤਾ ਗਿਆ, ਉਹਨਾਂ ਦੀ ਗਿਣਤੀ ਪਾ ਦੇਣੀ ਇੱਥੇ। ਸਭ ਤੋਂ ਤੁਹਾਨੂੰ ਇੱਥੇ ਮੌਕੇ 'ਤੇ ਇਹ ਗੱਲ VHSND ਵਿੱਚ ਨੋਟ ਹੋਣੀ ਜ਼ਰੂਰੀ ਹੈ ਵੀ ਕਿੰਨੀਆਂ ਐਡੋਲਸੈਂਟ ਬੁਲਾਈ ਹੈ, ਕਿੰਨੇ ਕਿਸ਼ੋਰੀਆਂ। ਆਪਣਾ ਹੀ ਡਾਟਾ ਰਜਿਸਟਰਸ complete ਕਰਕੇ ਰੱਖਿਆ ਜਾਵੇ। ਕਾਉਂਸਲਿੰਗ ਦਾ ਮਤਲਬ ਹੈ ਕਿ ਉਹਨਾਂ ਨੂੰ ਅਸੀਂ ਫੁੱਲ ਟੀਕਾਕਰਨ ਕਰਾਉਣ ਬਾਰੇ ਦੱਸਿਆ ਸੀਗਾ, ਉੱਥੇ ਵਿਟਾਮਿਨ ਏ ਦੀ ਗੋਲੀਆਂ ਲੈਣ ਵਾਸਤੇ ਦੱਸਿਆ। ਫੂਡ ਫੋਰਟੀਫਿਕੇਸ਼ਨ ਦਾ ਮਤਲਬ ਹੈ ਅਲੱਗ ਅਲੱਗ ਤਰ੍ਹਾਂ ਦੇ ਫੂਡ ਖਾਣੇ ਚਾਹੀਦੇ, ਇੱਦਾਂ ਦਾ ਬੱਚਿਆਂ ਨੂੰ ਇਹ ਖਾਣਾ ਚਾਹੀਦਾ, ਗਰਭਵਤੀ ਨੂੰ ਇਹ ਖਾਣਾ ਚਾਹੀਦਾ। ਇੱਦਾਂ ਦੇ ਅਸੀਂ ਕਾਉਂਸਲਿੰਗ ਕੀਤੀ, ਕਾਉਂਸਲਿੰਗ ਵਿੱਚ ਸਲਾਹ ਮਸ਼ਵਰੇ ਕੀਤੇ, ਇਹਦੇ ਬਾਰੇ ਆਪਾਂ ਗੱਲਬਾਤ ਕੀਤੀ। ਜੇ ਆਪਾਂ ਦੱਸਿਆ ਤਾਂ ਉਹਨਾਂ ਬਾਰੇ ਟਿਕ ਕਰਤਾ, ਜੇ ਆਪਾਂ ਕੁਛ ਟੋਪਿਕ ਨਹੀਂ ਦੱਸਿਆ ਤਾਂ ਆਪਾਂ ਉਹਨੂੰ ਟਿਕ ਨਹੀਂ ਕਰਾਂਗੇ। THR distribution ਦਾ ਮਤਲਬ ਇਹ ਆਪਣੇ ਡਿਪਾਰਟਮੈਂਟਸ ਵਿੱਚੋਂ, ਜਿਵੇਂ ਆਪਾਂ ਉਸ ਦਿਨ ਪ੍ਰੈਗਨੈਂਟ ਆਈਆਂ, ਉਹਨਾਂ ਨੂੰ ਅਸੀਂ ਰਾਸ਼ਨ ਦਾ ਵੀ ਸਪਲਾਈ ਕਰਤਾ, ਕਿੰਨੀਆਂ ਪ੍ਰੈਗਨੈਂਟਸ ਲੈ ਗਈਆਂ ਰਾਸ਼ਨ, ਕਿੰਨੀਆਂ ਨਰਸਿੰਗ ਮਾਵਾਂ ਆ ਗਈਆਂ ਰਾਸ਼ਨ। ਜੇ ਕੋਈ ਲੈ ਕੇ ਗਿਆ, ਕਿਸ਼ੋਰੀਆਂ ਲੈ ਕੇ ਗਈਆਂ ਨੇ ਤਾਂ ਉਹਨਾਂ ਦਾ ਰਾਸ਼ਨ ਦੀ ਗਿਣਤੀ ਪਾਤੀ, ਬੱਚੇ ਲੈ ਕੇ ਗਏ ਨੇ, ਉਹਨਾਂ ਦੇ ਪੇਰੈਂਟਸ ਲੈ ਕੇ ਗਏ ਨੇ, ਉਹਨਾਂ ਦੀ ਗਿਣਤੀ ਪਾਤੀ। ਠੀਕ ਹੈ, ਇਹ ਸਾਰਾ ਡਾਟਾ ਫਿਲ ਕਰਦੇ ਹੋਏ ਤਾਂ ਹੀ ਧਿਆਨ ਰੱਖਿਆ ਜਾਵੇ, ਇਹ ਸਾਰਾ ਡਾਟਾ ਫਿਲ ਕਰਦੇ ਹੋਏ ਹੀ ਲਾਸਟ ਵਿੱਚ ਸਬਮਿਟ ਹੋਵੇਗਾ, ਜਿਹਨੂੰ ਪ੍ਰੋਸੀਡ ਕਰਕੇ ਤੁਸੀਂ ਸਬਮਿਟ ਕਰਨਾ। ਪ੍ਰੋਸੀਡ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਸਬਮਿਟ ਬਟਨ ਦੇ ਰਿਹਾ ਹੈ। ਉਹ ਕਹਿ ਰਿਹਾ ਵੀ ਤੁਹਾਡੇ ਕੋਲ ਆਹ ਆਹ ਬੈਨੀਫਿਸ਼ਰੀ ਐਡ ਹੋਏ ਨੇ। ਸਪੋਜ਼ ਕਰੋ ਤੁਹਾਡਾ ਡਾਟਾ ਇੱਕ ਵਾਰੀ ਚੈੱਕ ਕਰ ਲਓ ਅਤੇ ਚੈੱਕ ਕਰਕੇ ਫਾਈਨਲੀ ਤੁਸੀਂ ਇਹਨੂੰ ਸਬਮਿਟ ਕਰ ਦਿਓ। THR ਇਹਨਾਂ ਨੂੰ ਡਿਸਟਰੀਬਿਊਟ ਕੀਤਾ, ਗਰੋਥ ਮੋਨੀਟਰਿੰਗ ਇੰਨੇ ਦੀ ਕੀਤੀ, ਵੈਕਸੀਨੇਸ਼ਨ ਇੰਨੇ ਦਾ ਹੋਇਆ, ਵੀ ਸਾਰਾ ਕੁਝ ਤੁਹਾਨੂੰ ਡਿਟੇਲ ਦੇ ਰਿਹਾ। ਫਿਰ ਸਬਮਿਟ ਕਰਨ ਲਈ ਸਬਮਿਟ ਬਟਨ 'ਤੇ ਜਾਓ ਅਤੇ ਸਬਮਿਟ ਕਰ ਦਿਓ। ਇਹ ਕਹੇਗਾ ਰਿਕਾਰਡ ਐਡਡ ਸਕਸੈਸਫੁਲੀ, ਜਿਹਦੇ ਨਾਲ ਤੁਹਾਡਾ ਰਿਕਾਰਡ ਐਡ ਹੋ ਗਿਆ। ਸੋ ਹੋਪ ਸਭ ਨੂੰ ਹੋਪ ਕਰਦੀ ਹਾਂ ਕਿ ਸਭ ਜਣੇ ਵੀਡੀਓ ਦੇਖਣ ਅਤੇ VHSND 22.6 Poshan Tracker 'ਤੇ ਫਿਲ ਕਰਨ। Thank you.